ਹਾਂਜੀ ਵੀਰ ਜੀ, ਆਪਾਂ ਤੁਹਾਡੇ ਆਪਣੇ Nihal Dairy Farm ਤੋਂ ਆਪਾਂ ਆਪਣੇ ਚੈਨਲ ਤੇ ਪਹਿਲਾ ਵਲੌਗ ਪਾ ਰਹੇ ਹਾਂ YouTube channel ਤੇ। ਤੇ ਆਪਾਂ ਆਪਣੇ ਵਲੌਗ ਦੇ ਵਿੱਚ ਆਪਣੀ ਫਸਟ ਸੈਕਿੰਡ ਟਾਈਮਰ ਜੋ ਵੱਛੀ ਸੂਣ ਦੀਆਂ ਬਿਲਕੁਲ ਤਿਆਰੀਆਂ ਦੇ ਵਿੱਚ ਹੈ, ਉਸ ਦਾ ਵਲੌਗ ਬਣਾਇਆ। ਤੇ ਅੱਗੇ ਦੀ ਅੱਗੇ ਆਪਾਂ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਦੇ ਹਾਂ। ਇਸ ਗਾਂ ਦੇ ਆਪਾਂ ਸਾਹੀਵਾਲ ਸੀਮਨ ਰੱਖਿਆ ਸੀ। ਅੱਗੇ ਆਪਾਂ ਦੱਸਾਂਗੇ ਵੀ ਆਪਾਂ ਨੂੰ ਇਸ ਦੇ ਸਾਹੀਵਾਲ ਸੀਮਨ ਕਿਉਂ ਰੱਖਣਾ ਪਿਆ, ਉਹ ਵੀ ਸਾਰਾ ਤੁਸੀਂ ਵਲੌਗ ਨਾਲ ਜੁੜੇ ਰਹੋ।
ਇਹ ਗਾਂ ਨਾ ਪਿਛਲੇ ਸੂਏ ਥੋੜੀ ਜਿਹੀ ਰਿਪੀਟਰ ਹੋ ਗਈ ਸੀ ਤੇ ਆਪਾਂ ਕੁਛ ਆਪਣੇ ਸੀਨੀਅਰ ਬੰਦਿਆਂ ਦੀ ਸਲਾਹ ਲਈ ਤੇ ਉਹਨਾਂ ਨੇ ਦੱਸਿਆ ਸੀ, ਕਹਿੰਦੇ ਜਾਂ ਤਾਂ HF ਦਾ ਜਿਹੜਾ ਬੀਸਟ ਬੁੱਲ ਹੈ ਉਸ ਦੀ ਰਹਿਣ ਦੀ, ਕਨਸੀਵ ਕਰਨ ਦੀ ਪਸ਼ੂਆਂ ਦੇ ਵਿੱਚ ਕਸ਼ਮਤਾ ਜ਼ਿਆਦੀ ਹੈ ਤੇ ਜਾਂ ਸਾਹੀਵਾਲ ਬੁੱਲ 'ਚ ਦੱਸਦੇ ਹੁੰਦੇ ਆ ਵੀ ਜ਼ਿਆਦੀ ਹੁੰਦੀ ਹੈ। ਉਹ ਬੀਸਟ ਬੁੱਲ ਆਪਾਂ ਨੂੰ ਮਿਲਿਆ ਨਹੀਂ। ਇਹ ਗਾਂ ਦੇ ਆਪਾਂ ਇੱਕ ਟ੍ਰਾਇਲ ਤੌਰ ਤੇ ਵੀ ਆਪਾਂ ਆਖਿਆ ਯਾਰ ਵੀ ਦੋ ਪੈਪਰ ਤੇ ਸੀਮਨ ਲਾਏ ਸੀ ਤੇ ਉਹ ਸੀਮਨ ਖਤਮ ਹੋ ਗਿਆ, ਵੀ ਯਾਰ ਸਾਹੀਵਾਲ ਲਾ ਦਿੰਦੇ ਆ, ਵੀ ਦੇਖਦੇ ਕੀ ਬਣਦਾ। ਤੇ ਅੱਜ ਆਪਣੀ ਗਾਂ ਦੀ ਕਾਵਿੰਗ ਹੋਈ ਹੈ ਤੇ ਨਾਲੇ ਤਾਂ ਗਾਂ ਕਨਸੀਵ ਕਰ ਗਈ ਸੀ, ਰਿਪੀਟਰ ਸੀ, ਇਹਨੇ ਸਾਹੀਵਾਲ ਫੀਮੇਲ ਨੂੰ ਜਨਮ ਦਿੱਤਾ ਹੈ। ਵੀ ਫੀਮੇਲ ਵੀ ਵਧੀਆ HF ਦੇ ਪੇਟੋਂ ਜਨਮ ਹੋਇਆ ਇਹਦਾ। ਤੇ ਜਿਵੇਂ ਆਪਾਂ ਫਾਰਮ ਦੇ ਵਿੱਚ ਇੱਕ ਅੱਧੀ ਹੋਵੇ, ਫੈਟ ਫੂਟ ਲਈ ਵਧੀਆ ਹੁੰਦੀ ਹੈ ਜਾਂ ਘਰੇ ਦੁੱਧ ਪੀਣ ਲਈ ਵੀ ਇਹਦੀ ਫੈਟ ਦੀ SNF ਦੀ ਬਹੁਤ ਵਧੀਆ ਪ੍ਰਯੋਗਤਾ ਹੁੰਦੀ ਹੈ। ਤੇ ਇਸ ਲਈ ਵੀਰਾਂ ਨੂੰ ਧੰਨਵਾਦ ਹੈ ਵੀ ਵੈਸੇ ਤਾਂ ਦੇਖੋ ਜੇ ਤਾਂ HF ਦੇ ਪੇਟੋਂ HF ਹੀ ਜਨਮ ਲੈਂਦੀ ਤਾਂ ਬਰੀਡ 'ਚ ਬਹੁਤ ਸੁਧਾਰ ਸੀ, ਪਰ ਇਹ ਇੱਕ ਆਪਾਂ ਮੰਨ ਕੇ ਚੱਲੋ ਪ੍ਰੈਕਟੀਕਲੀ ਕਰਕੇ ਦੇਖਿਆ ਸੀ ਵੀ ਜਦੋਂ ਆਪਣੇ ਕੋਲ ਹੱਲ ਹੀ ਕੋਈ ਨਹੀਂ ਸੀ, ਵੀ ਆਪਾਂ ਕਿਸੇ ਢੱਠੇ ਤੋਂ ਕ੍ਰਾਸ ਕਰਾਉਣ ਨਾਲੋਂ ਵੀ ਹੋ ਸਕਦਾ ਉਹਨੂੰ ਕੋਈ ਬਰੂਸੀਲਾ ਬਿਮਾਰੀ ਨਾ ਹੋਵੇ ਜਾਂ ਹੋਰ, ਵੀ ਆਪਾਂ ਯਾਰ ਸਾਹੀਵਾਲ ਟੀਕੇ ਰਖਵਾ ਕੇ ਦੇਖ ਲਈਏ। ਤਾਂ ਇਹਨੇ ਅੱਜ ਸਾਹੀਵਾਲ ਫੀਮੇਲ ਨੂੰ ਜਨਮ ਦਿੱਤਾ। ਇਹ ਆਪਣੇ ਦੂਸਰੇ ਸੂਏ ਦੀ ਵੱਛੀ ਨੇ ਸੂਈ ਹੈ ਗਾਂ।
ਹਾਂਜੀ ਵੀਰੇ, ਇਹ ਜਦੋਂ ਗਾਂ ਆਪਣੀ ਸੂ ਪੈਂਦੀ ਹੈ, ਗਾਂ ਦੇ ਸੂਣ ਤੋਂ 25 ਤੋਂ 30 ਮਿੰਟਾਂ ਦੇ ਬਾਅਦ ਜਦੋਂ ਗਾਂ ਖੜ੍ਹੀ ਹੋ ਕੇ ਬੱਚੇ ਨੂੰ ਚੱਟਦੀ ਹੈ, ਤਾਂ ਉਸ ਦੇ ਬਾਅਦ 'ਚੋਂ ਆਪਾਂ ਨੂੰ ਉਸ ਦਾ ਜਿਹੜਾ ਪਹਿਲਾ ਦੁੱਧ ਹੁੰਦਾ, ਜਿਸ ਨੂੰ ਆਪਾਂ ਬੌਲਾ ਬੋਲ ਦਿੰਦੇ ਹਾਂ, ਉਹ ਚੋ ਲੈਣਾ ਚਾਹੀਦਾ ਹੈ। ਅਤੇ ਉਹਨੂੰ ਚੋ ਕੇ ਜਿਹੜਾ ਆਪਣਾ ਕਫ ਹੁੰਦਾ, ਜਿਹੜਾ ਨਵਾਂ ਬੱਚਾ ਗਾਂ ਨੇ ਦਿੱਤਾ ਹੁੰਦਾ, ਉਹ ਉਸ ਨੂੰ ਪਿਲਾਉਣਾ ਚਾਹੀਦਾ, ਕਿਉਂਕਿ ਜਿਹੜਾ ਪਹਿਲਾ ਬੌਲਾ ਹੁੰਦਾ ਉਹ ਜਦੋਂ ਬੱਚਾ ਜਨਮ ਲੈਂਦਾ, ਜਿਹੜੇ ਬਾਹਰ ਦੇ ਬੈਕਟੀਰੀਆ ਜਾਂ ਕੋਈ ਬਾਹਰ ਦੀ ਬਿਮਾਰੀ ਹੈ, ਉਹਨਾਂ ਦੇ ਨਾਲ ਲੜਨ ਦੀ ਬੱਚੇ ਨੂੰ ਤਾਕਤ ਦਿੰਦਾ ਹੈ। ਇਹ ਬੌਲਾ ਇੱਕ ਬੱਚੇ ਲਈ ਬਹੁਤ ਵੱਡਾ ਵਰਦਾਨ ਹੁੰਦਾ ਹੈ। ਇਹ ਆਪਾਂ ਨੂੰ ਛੋਟੇ ਕਫ ਨੂੰ ਜਲਦੀ ਤੋਂ ਜਲਦੀ ਪਿਲਾਉਣਾ ਚਾਹੀਦਾ ਹੈ।
ਤੇ ਇੱਕ ਨਾ ਜਿਹੜੇ ਵੀਰ ਗਾਈਆਂ ਰੱਖਦੇ ਆ ਹਨਾ, ਜਿਹਨੇ ਮੰਨ ਕੇ ਚੱਲੋ 4 ਤੋਂ ਵੱਧ ਗਾਈਆਂ ਰੱਖੀਆਂ, ਉਹ ਇੱਕ ਸਮਾਲ ਲਾਰਜ ਦਾ ਹੀ ਕੰਮ ਬਣ ਜਾਂਦਾ ਹੈ। ਲਾਰਜ ਮੰਨ ਕੇ ਚੱਲੋ ਛੋਟਾ ਫਾਰਮ ਬਣ ਗਿਆ ਇੱਕ ਹਿਸਾਬ ਦਾ ਬੰਦੇ ਦਾ। ਉਹ ਨਿੱਪਲ ਨੂੰ ਜ਼ਰੂਰ ਵਰਤਿਆ ਕਰੋ। ਆਪਣੇ ਕੋਲ ਇੱਕ ਬਾਲਟੀ ਵਾਲੀ ਨਿੱਪਲ ਵੀ ਸੀ, ਉਹ ਆਪਾਂ ਡੀ ਮਾਰਟ ਮੁੱਲਾਪੁਰ ਤੋਂ ਲਿਆਂਦੀ ਸੀ, ਉਹ ਨਾ ਟੁੱਟ ਗਈ ਆਪਣੀ, ਥੱਲੇ ਡਿੱਗ ਪਈ ਸੀ ਇੱਕ ਦਿਨ, ਤੇ ਹੁਣ ਆਪਾਂ ਨਿੱਪਲ ਨੂੰ ਪ੍ਰਯੋਗ ਕਰ ਰਹੇ ਹਾਂ। ਇਹ ਨਿੱਪਲ ਨੂੰ ਐ ਸਹੀ ਬੈਲੈਂਸ 'ਚ ਰੱਖ ਕੇ ਬੱਚੇ ਨੂੰ ਦੁੱਧ ਪਿਲਾਉਣਾ ਚਾਹੀਦਾ ਹੈ। ਕਿਉਂ ਜ਼ਿਆਦੀਆਂ ਗਾਈਆਂ ਨੂੰ ਤਾਂ ਆਪਾਂ ਬੱਚਾ ਹੁਣ ਥੱਲੇ ਨਹੀਂ ਲਾਉਂਦੇ, ਕੋਈ ਬੱਚਾ ਢੁੱਡਾ ਮਾਰਦਾ ਹੈ, ਲੇਵੇ ਨੂੰ ਸੋਜ ਆ ਜਾਂਦੀ ਹੈ, ਇਨਫੈਕਸ਼ਨ ਹੁੰਦੀ ਹੈ। ਤੇ ਜਿਹੜਾ ਆਪਾਂ ਬੱਠਲ 'ਚ ਪਿਆਉਂਦੇ ਆ, ਉਹਦੇ ਨਾਲੋਂ ਵੀਰੇ ਇਹ ਬੋਤਲ ਜ਼ਿਆਦਾ ਗੁਣਾਕਾਰੀ ਹੈ। ਜਿਹੜਾ ਇਹ ਦੁੱਧ ਪੀਣਾ ਉਹ ਪਸ਼ੂ ਨੂੰ ਸਹੀ, ਬੱਚੇ ਨੂੰ ਦੁੱਧ ਨੂੰ ਦੁੱਧ ਦੀ ਖੁਰਾਕ ਵਜੋਂ ਮਿਲਣ ਲੱਗਦਾ ਹੈ। ਜਿਹੜਾ ਬੱਠਲ 'ਚ ਪਿਆਉਣਾ ਉਹ ਇੱਕ ਹਿਸਾਬ ਦਾ ਅੱਧਾ ਦੁੱਧ ਦੀ ਖੁਰਾਕ ਬਣ ਜਾਂਦੀ ਹੈ, ਅੱਧਾ ਪਾਣੀ ਦੀ ਤਰ੍ਹਾਂ ਪ੍ਰਯੋਗ ਹੁੰਦਾ ਹੈ। ਤੇ ਮੇਰੇ ਭਰਾ ਇਹ ਨਿੱਪਲ ਦੀ ਜ਼ਰੂਰ ਵਰਤੋਂ ਕਰਿਆ ਕਰੋ। ਨਿੱਪਲ ਰਾਹੀਂ ਆਪਣਾ ਜਿਹੜਾ ਕਫ ਹੁੰਦਾ, ਵੱਛਾ ਹੋਵੇ ਚਾਹੇ ਵੱਛੀ ਹੋਵੇ, ਇਸ ਨੂੰ ਨਿੱਪਲ ਰਾਹੀਂ ਦੁੱਧ ਪਿਲਾਇਆ ਕਰੋ। ਇਹ ਆਪਣੇ ਕੋਲ ਅੱਜ ਫੀਮੇਲ ਨੇ ਜਨਮ ਲਿਆ। ਆਪਾਂ ਇਸ ਦਾ ਦੇਖੋ, ਇਹਨੂੰ ਸੂਈ ਨੂੰ ਗਾਂ ਨੂੰ 20 ਤੋਂ 25 ਮਿੰਟ ਹੀ ਹੋਏ ਆ। ਆਪਾਂ ਇਹਦਾ ਬੌਲਾ ਕੱਢ ਕੇ ਤੇ ਹੁਣ ਬੱਚੇ ਨੂੰ ਪਿਲਾ ਰਹੇ ਹਾਂ। ਨਾਲੇ ਗਾਂ ਨੂੰ ਕੁਛ ਆਪਾਂ ਸਟ੍ਰੈਸ ਦੂਰ ਕਰਨ ਲਈ ਗਾਂ ਦਾ ਕੁਛ ਬੌਲਾ ਵਿੱਚੋਂ ਕੱਢਤਾ। ਹੁਣ ਗਾਂ ਆਰਾਮ ਨਾਲ ਬੈਠੂਗੀ, ਪਾਣੀ ਪੀਊਗੀ, ਕੁਛ ਉਹਨੂੰ ਖਾਣ ਲਈ ਨੀਰਾ ਚਾਰਾ ਦੇਵਾਂਗੇ, ਕੁਛ ਆਪਾਂ ਗੁੜ ਵਗੈਰਾ ਦਿੱਤਾ ਤੇ ਇਹ ਹੁਣ ਇਸ ਦੇ ਬਾਅਦ ਚ ਆਪਦੀ ਜੇਰ ਪਾਊਗੀ। ਤੇ ਤਾਂ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ, ਆਪਾਂ ਉਨੀ ਕੁ ਚੀਜ਼ ਦੱਸਦੇ ਹੁੰਦੇ ਆ। ਜਿਹੜੀ ਆਪਾਂ ਆਪਦੇ ਫਾਰਮ ਤੇ ਆਪਦੇ ਜਾਨਵਰਾਂ ਲਈ ਯੂਜ਼ ਕਰਦੇ ਆ, ਉਹੀ ਆਪਾਂ ਨੂੰ ਦੱਸਣ ਦਾ ਫਾਇਦਾ ਹੁੰਦਾ ਜਿਹੜੀ ਰਿਜ਼ਲਟ ਦੇਵੇ, ਹਨਾ। ਅੱਜ ਕੱਲ੍ਹ ਜ਼ਿਆਦਾ ਤੱਕ ਤਰ ਜਿਹੜੇ ਮੰਨ ਕੇ ਚਲੋ ਆਪਣੇ ਲੋਕਲ ਘਰਾਂ ਦੇ ਵਿੱਚ ਲੋਕ ਇੱਕ ਦੋ ਜਾਨਵਰ ਰੱਖਦੇ ਆ, ਉਹ ਆਪਣੇ ਕਈ ਜ਼ਿਮੀਂਦਾਰ ਭਰਾ ਲਾ ਲਓ ਜਾਂ ਪਸ਼ੂ ਪਾਲਕ ਲਾ ਲਓ, ਉਹ ਕੀ ਕਰਦੇ ਆ ਨਾ, ਲੇਵਾ ਵਧਾਉਣ ਵਾਲੀ ਦਵਾਈ ਜਾਂ ਮੰਨ ਕੇ ਚੱਲੋ ਦੁੱਧ ਵਧਾਉਣ ਵਾਲੀ ਦਵਾਈ ਉਹ ਜ਼ਿਆਦੀਆਂ ਯੂਜ਼ ਕਰਨ ਲੱਗ ਗਏ। ਵੀਰੇ ਲੇਵਾ ਬਰੀਡ ਦਾ ਬਣਨਾ ਹੈ, ਦੁੱਧ ਫੀਡ ਨੇ ਵਧਾਉਣਾ ਹੈ। ਨਾ ਤਾਂ ਅੱਜ ਤੱਕ ਦੁੱਧ ਵਧਾਉਣ ਵਾਲੀ ਕੋਈ ਦਵਾਈ ਆਈ ਹੈ ਤੇ ਨਾ ਹੀ ਅੱਜ ਤੱਕ ਕੋਈ ਲੇਵਾ ਵਧਾਉਣ ਵਾਲੀ ਦਵਾਈ ਆਈ ਹੈ। ਅਸੀਂ ਹਰ ਇੱਕ ਆਪਣੇ ਪਸ਼ੂ ਪਾਲਕ ਨੂੰ ਇਹੀ ਸਲਾਹ ਦਿੰਦੇ ਆ ਵੀ ਇੱਕ ਤਾਂ ਵੀਰੇ ਜਿਹੜਾ ਢੋਲੀਆਂ ਵਾਲਾ ਕੈਲਸ਼ੀਅਮ ਵਿਕਦਾ, ਮੋਟਰਸਾਈਕਲਾਂ ਤੇ ਵੇਚਦੇ ਫਿਰਦੇ ਹੁੰਦੇ ਆ, ਇਹਨੂੰ ਵੀਰੇ ਲੈਣਾ ਬੰਦ ਕਰ ਦਿਓ। ਇਹਦੇ ਨਾਲੋਂ ਤਾਂ ਜੇ ਤੁਹਾਨੂੰ ਆਇਆ ਵੀ ਕੈਲਸ਼ੀਅਮ ਹੀ ਪਾਉਣਾ ਹੈ, ਮਨ ਨੂੰ ਹੀ ਤਸੱਲੀ ਦੇਣੀ ਹੈ, ਤਾਂ ਬਾਈ 5 ਕਿਲੋ ਦੁੱਧ ਪਾਣੀ ਦੇ ਵਿੱਚ 1 ਕਿਲੋ ਖੰਡ ਘੋਲ ਕੇ ਵਿੱਚ ਪਾ ਕੇ ਰੰਗ, ਉਹ ਬਾਈ ਉਹੀ ਚੀਜ਼ ਬਣ ਜਾਂਦੀ ਹੈ। ਅੱਜ ਤੱਕ ਜਿਹੜੇ ਲੋਕ ਬਣਾਉਂਦੇ ਵੀ ਲੇਵਾ ਵੱਡਾ ਹੋ ਜੇ, ਵੀਰ ਜੀ ਲੇਵਾ ਕਿਸੇ ਦਵਾਈ ਨਾਲ ਨਹੀਂ ਵੱਡਾ ਹੁੰਦਾ, ਲੇਵਾ ਪਸ਼ੂ ਦੀ ਬਰੀਡ ਨੇ ਵੱਡਾ ਕਰਨਾ ਹੈ। ਇੱਕ ਕਹਿੰਦੇ ਵੀ ਇਹਦੇ ਨਾਲ ਦੁੱਧ ਵੱਧ ਜੂਗਾ, ਦੁੱਧ ਵੀਰੇ ਆਪਣੀ ਮੈਨੇਜਮੈਂਟ ਨੇ, ਆਪਣੀ ਫੀਡ ਨੇ ਤੇ ਆਪਣੇ ਪਸ਼ੂ ਦੀ ਬਰੀਡ ਨੇ ਦੇਣਾ ਹੈ। ਹਾਂ, ਜਿਹੜੀਆਂ ਚੀਜ਼ਾਂ ਕਈ ਵਾਰੀ ਨਾ ਦੇਣੀਆਂ ਪੈਂਦੀਆਂ, ਹੁਣ ਇਹ ਆਪਣੀ ਗਾਂ ਦੀ ਕਾਵਿੰਗ ਹੋਈ ਹੈ। ਇਹ ਨਾ ਇੱਕ ਕਾਰਗਿਲ ਕੰਪਨੀ ਦਾ ਆਉਂਦਾ ਹੈ ਕੈਲਸੀਮੈਸਟ, ਨਾ ਆਪਣਾ ਵੈਟਮੈਂਟ ਕੰਪਨੀ ਦਾ ਹੈ ਕੈਲਸੀਮੈਸਟ ਜੈਲ, ਕਾਰਗਿਲ ਦਾ ਨਹੀਂ, ਵੈਟਮੈਂਟ ਕੰਪਨੀ ਦਾ ਕੈਲਸੀਮੈਸਟ ਜੈਲ ਆਉਂਦਾ ਵੀਰੇ। ਇਹ ਆਪਾਂ ਪਿਛਲੇ 2-3 ਸਾਲਾਂ ਤੋਂ ਇਹਨੂੰ ਯੂਜ਼ ਕਰ ਰਹੇ ਹਾਂ। ਜਦੋਂ ਪਸ਼ੂ ਸੂ ਪੈਂਦਾ ਆਪਣਾ, ਇੱਕ ਤਾਂ ਨਾਲ ਦੀ ਨਾਲ ਪਸ਼ੂ ਦਾ ਬੌਲਾ ਕੱਢ ਕੇ ਆਪਾਂ ਬੱਚੇ ਨੂੰ ਪਿਲਾ ਕੇ ਇੱਕ ਬੋਤਲ ਤਾਂ ਆਪਾਂ ਉਦੋਂ ਪਿਆ ਦਿੰਦੇ ਆ, ਇੱਕ ਬੋਤਲ ਆਪਾਂ ਦੂਸਰੇ ਦਿਨ ਪਿਆ ਦਿੰਦੇ ਆ। ਇਹ ਇੱਕ ਐਨਰਜੀ ਹੈ ਵੀ ਕੁਛ ਪਰਸੈਂਟ ਆਪਣੇ ਪਸ਼ੂ ਨੂੰ ਐਨਰਜੀ ਮਿਲ ਜਾਂਦੀ ਹੈ। ਪਰ ਜਿਹੜੀ ਜ਼ਿਆਦਾਤਰ ਐਨਰਜੀ ਜਾਨਵਰ ਚ ਆਉਣੀ ਹੈ, ਉਹ ਆਪਾਂ ਕਿੰਨੇ ਟਾਈਮ ਤੇ ਪਸ਼ੂ ਡਰਾਈ ਕੀਤਾ ਹੈ, ਡਰਾਈ ਟਾਈਮ ਤੇ ਆਪਾਂ ਪਸ਼ੂ ਨੂੰ ਕਿੰਨਾ ਸਾਂਭਿਆ ਹੈ, ਕਿਹੋ ਜਿਹੀ ਟ੍ਰਾਂਜੀਸ਼ਨ ਦਿੱਤੀ ਹੈ। ਕਈ ਭਰਾ ਕੀ ਕਰਦੇ ਆ, ਜਦੋਂ ਪਸ਼ੂ ਆਪਣਾ ਦੁੱਧੋਂ, ਜਿਹੜੇ ਆਮ ਘਰਾਂ 'ਚ ਪਸ਼ੂ ਪਾਲਕ ਛੋਟੇ ਇੱਕ ਦੋ ਪਸ਼ੂਆਂ ਵਾਲੇ ਬੰਦੇ ਨੇ, ਉਹ ਕੀ ਕਰਦੇ, ਜਦੋਂ ਪਸ਼ੂ ਆਪਣਾ ਦੁੱਧ ਤੋਂ ਛੱਡਤਾ, ਉਹਦੀ ਫੀਡ ਵੀ ਘਟਾ ਦਿੰਦੇ ਆ, ਉਹਦਾ ਨੀਰਾ ਚਾਰਾ ਵੀ ਘਟਾ ਦਿੰਦਾ ਵੀ ਹੁਣ ਕਿਹੜਾ ਇਹਨੇ ਦੁੱਧ ਦੇਣਾ ਹੈ।
ਕੋਈ ਵੀ ਪਸ਼ੂ ਤੋਂ ਪਹਿਲੇ ਸੂਏ ਨਾਲੋਂ ਜੇ ਦੂਸਰੇ ਸੂਏ ਆਪਾਂ ਦੁੱਧ ਜ਼ਿਆਦਾ ਲੈਣਾ ਵੀਰੇ, ਉਸ ਨੂੰ ਡਰਾਈ ਪੀਰੀਅਡ ਦੇ ਵਿੱਚ ਦੁੱਧ ਦੇਣ ਵਾਲੇ ਪੀਰੀਅਡ ਤੋਂ ਵੀ ਜ਼ਿਆਦਾ ਸਾਂਭਣਾ ਪਊਗਾ। ਟਰਾਂਜੀਸ਼ਨ ਪੀਰੀਅਡ ਜੇ ਕੋਈ ਭਰਾ ਹੁਣ ਚਲੋ ਫਾਰਮ ਵਾਲੇ ਤਾਂ ਆਪਦੇ ਫਾਰਮੂਲੇਸ਼ਨ ਦੇ ਹਿਸਾਬ ਨਾਲ ਤਿਆਰ ਕਰ ਲੈਂਦੇ ਆ, ਜਿਵੇਂ ਕੋਈ ਚੰਗੀ ਕੰਪਨੀ ਦੀ ਵੀਰੇ ਟਰਾਂਜੀਸ਼ਨ ਜ਼ਰੂਰ ਪਾਇਆ ਕਰੋ। ਇਹ ਹੁਣ ਇੱਕ ਕੈਲਸ਼ੀਅਮ ਐਸਟ ਜੈਲ ਹੈ ਵੀਰੇ, ਵੈਟਮੈਨ ਕੈਂਟ ਕੰਪਨੀ ਦੀ ਹੈ। ਇਹ ਆਪਾਂ ਹਰੇਕ ਪਸ਼ੂ ਜਦੋਂ ਸੂ ਪੈਂਦਾ ਉਹਨੂੰ ਦਿੰਦੇ ਆ। ਇਹ ਪਸ਼ੂ ਨੂੰ ਡਾਇਰੈਕਟ ਦਿਆ ਕਰੋ ਤੇ ਇਹਨੂੰ ਦੇਣ ਦਾ ਤਰੀਕਾ ਇਹੀ ਹੈ ਵੀਰੇ, ਇਹਦੀ ਸ਼ੇਪ ਬਹੁਤ ਸੋਹਣੀ ਬਣੀ ਹੁੰਦੀ ਹੈ, ਪਸ਼ੂ ਨੂੰ ਮੂੰਹ ਰਾਹੀਂ ਸਿੱਧੀ ਪਿਲਾਉਣ ਵਾਲੀ ਸ਼ੇਪ ਹੁੰਦੀ ਹੈ ਇਹਦੀ। ਕਦੇ ਵਾਸਤੇ ਵੀ ਜਦੋਂ ਆਪਾਂ ਕਿਸੇ ਪਸ਼ੂ ਨੂੰ ਮੂੰਹ ਰਾਹੀਂ ਚੀਜ਼ ਦੇਣੀ ਹੈ ਤਾਂ ਕੋਸ਼ਿਸ਼ ਕਰਿਆ ਕਰੋ ਉਹਦੀ ਆਪਾਂ ਜੀਭ ਨਹੀਂ ਫੜਨੀ। ਜਦੋਂ ਜੀਭ ਫੜ ਲਈ ਤਾਂ ਪਸ਼ੂ ਨੂੰ ਅਥਰੂ ਆਊਗਾ ਹੀ ਆਊਗਾ, ਜਿਹਦਾ ਕਿ ਪਸ਼ੂ ਨੂੰ ਬਹੁਤ ਵੱਡਾ ਨੁਕਸਾਨ ਹੈ। ਇਹ ਆਪਾਂ ਹੁਣ ਇਹਨੂੰ ਕੈਲਸ਼ੀਅਮ ਐਸਟ ਜੈਲ ਆਪਣੀ ਗਾਂ ਨੂੰ ਦਿੰਦੇ ਆ। ਇਹ ਜਿਵੇਂ ਆਪਾਂ ਮੂੰਹ ਖੋਲਿਆ ਪਸ਼ੂ ਦਾ, ਆ ਵੀਰੇ ਜੀਭ ਥੱਲੇ ਰਹਿ ਗਈ, ਇਹਨੂੰ ਐ ਕਰਕੇ ਐਨਾ ਵਿੱਚ ਪਾਓ ਬੋਲੇ ਦੇ, ਐ ਹੌਲੀ ਹੌਲੀ ਪਸ਼ੂ ਨੂੰ ਪਿਲਾਈ ਜਾਓ। ਮੱਝਾਂ ਦਾ ਤਾਂ ਵੀਰੇ ਦੇਖੋ ਆਪਾਂ ਘਰੇ ਦੁੱਧ ਲਈ ਦੋ ਰੱਖੀਆਂ ਹੋਈਆਂ, ਜ਼ਿਆਦਾਤਰ ਆਪਣਾ ਗਾਈਆਂ ਦੇ ਬਰੀਡ ਤੇ ਤੇ ਗਾਈਆਂ ਦੇ ਦੁੱਧ ਦੀ ਕੰਮ ਹੈ, ਪਰ ਗਾਂ ਬਹੁਤ ਸਿਆਣਾ ਜਾਨਵਰ ਹੈ, ਬਹੁਤ ਹੀ ਜ਼ਿਆਦਾ ਸਿਆਣਾ ਜਾਨਵਰ ਹੈ। ਇਹਨੂੰ ਜਿਵੇਂ ਸਿਖਾਵਾਂਗੇ ਉਵੇਂ ਹੀ ਇਹ ਲੱਗ ਜਾਂਦਾ। ਆਹ ਦੇਖੋ ਆਰਾਮ ਦੇ ਨਾਲ ਇਹਨੇ ਪੀ ਲਿਆ, ਕੋਈ ਉੱਠੀ ਨਹੀਂ, ਕੋਈ ਬੈਠੀ ਨਹੀਂ। ਹੁਣ ਇਹ 'ਚ ਥੋੜਾ ਜਿਹਾ ਪਾਣੀ ਪਾ ਕੇ ਇੱਕ ਵਾਰੀ ਹੋਰ ਪਿਲਾ ਦਾਂਗੇ। ਹੋ ਸਕੇ ਤਾਂ ਵੀਰ ਇਹ ਐਨਰਜੀ ਲੈਵਲ ਚੀਜ਼ ਹੈ ਕਿ ਇਹ ਜ਼ਰੂਰ ਦਿਆ ਕਰੋ। ਜਿਹੜਾ ਢੋਲੀਆਂ ਵਾਲਾ ਕੈਲਸ਼ੀਅਮ ਹੈ ਜਾਂ ਲੇਵੇ ਵਧਾਉਣ ਵਾਲੀਆਂ ਦਵਾਈਆਂ ਅੱਜ ਕੱਲ੍ਹ ਅੱਧਾ ਅੱਧਾ ਲੀਟਰ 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 ਹਜ਼ਾਰ ਹਜ਼ਾਰ 2-2 ਹਜ਼ਾਰ ਰੁਪਏ ਦਾ ਮੈਡੀਕਲਾਂ ਤੇ ਵਿਕੀ ਜਾਂਦਾ, ਉਹ ਤੋਂ ਮੇਰੇ ਭਰਾ ਪਰਹੇਜ਼ ਕਰੋ। ਉਹਨਾਂ ਨੇ ਨਾ ਦੁੱਧ ਵਧਾਉਣਾ ਨਾ ਲੇਵਾ ਵਧਾਉਣਾ, ਐਨਰਜੀ ਵਾਲੀ ਚੀਜ਼ ਦਿਓ ਪਸ਼ੂ ਨੂੰ। ਡਰਾਈ ਪੀਰੀਅਡ ਤੇ ਜਦੋਂ ਸੂਣ 'ਚ 20 ਦਿਨ ਰਹਿ ਜਾਂਦੇ ਆ ਉਦੋਂ ਪੂਰਾ ਪਸ਼ੂ ਨੂੰ ਸਾਂਭੋ। ਉਹੀ ਟਾਈਮ ਦੇ ਸੇਵਾ ਸੰਭਾਲ ਲਈ ਅਗਲੇ ਸੂਏ ਜਾ ਕੇ ਪਸ਼ੂ ਦਾ ਦੁੱਧ ਵਧਾਉਣਾ ਹੈ ਤੇ ਪਸ਼ੂ ਨੇ ਪ੍ਰੋਪਰ ਜੇਰ ਪਾ ਕੇ ਅਗਲੇ ਸੂਏ ਲਈ ਦੁੱਧ ਦੇਣ ਲਈ ਪ੍ਰੋਪਰ ਤਿਆਰ ਹੋ ਜਾਣਾ। ਆਪਣੀ ਅਗਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਕਰ ਲਓ। ਸਾਰੇ ਭਰਾਵਾਂ ਦਾ ਧੰਨਵਾਦ।